ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਆਪਾਂ ਇੱਕ ਪੱਚੀ ਸੌ ਸਕੁਅਰ ਫੁੱਟ ਦੇ ਵਿੱਚ ਬਣੀ ਡਬਲ ਪੋਰਸ਼ਨ ਕਲਾਸੀਕਲ ਲੁੱਕ ਦੀ ਕੋਠੀ ਲੈ ਕੇ ਆਏ ਹਾਂ, ਜੋ ਕਿ ਬਹੁਤ ਹੀ ਸੋਹਣਾ ਐਲੀਵੇਸ਼ਨ ਦਿੱਤਾ ਹੋਇਆ ਇਸ ਕੋਠੀ ਨੂੰ। ਜੇਕਰ ਤੁਸੀਂ ਵੀ ਘਰ ਪਾਉਣ ਬਾਰੇ ਸੋਚ ਰਹੇ ਹੋ ਜਾਂ ਘਰ ਬਣਾਉਣਾ ਹੈ, ਤਾਂ ਇਹ ਕੋਠੀ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੈ। ਕੋਠੀ ਨੂੰ ਧਿਆਨ ਨਾਲ ਵੇਖੋ, ਸਾਰੀ ਵੀਡੀਓ ਵੇਖੋ ਦੋਸਤੋ, ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ ਇਸ ਕੋਠੀ ਦੇ ਵਿੱਚ। ਤੇ ਤੁਹਾਡੇ ਲਈ ਹੀ ਆਪਾਂ ਇਹ ਵੀਡੀਓ ਪਾਉਣੇ ਹੁੰਦੇ ਆ ਦੋਸਤੋ। ਜੋ ਭਰਾ ਕੋਠੀ ਪਾਉਣਾ ਚਾਹੁੰਦੇ ਨੇ, ਕਈ ਵਾਰ ਉਹਨਾਂ ਨੂੰ ਕੀ ਹੁੰਦਾ, ਇਹ ਨਹੀਂ ਜੱਜਮੈਂਟ ਹੁੰਦੀ ਕਿ ਆਪਾਂ ਕਿੱਦਾਂ ਦਾ ਐਲੀਵੇਸ਼ਨ ਬਣਾਈਏ ਕੋਠੀ ਦਾ, ਕਿੱਦਾਂ ਦਾ ਫਰੰਟ ਬਣਾਈਏ, ਕਿ ਆਪਣੀ ਕੋਠੀ ਬਾਅਦ ਵਿੱਚ ਕਿੱਦਾਂ ਦੀ ਲੱਗਣੀ ਹੈ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਭਰਾ ਆਪਣਾ ਨਕਸ਼ਾ ਤਿਆਰ ਕਰਵਾ ਲੇ। ਵਿੱਚ ਭਰਾ ਨਕਸ਼ੇ ਨਹੀਂ ਤਿਆਰ ਕਰਵਾਉਂਦੇ, ਉੱਦਾਂ ਹੀ ਕੋਠੀ ਵੇਖ ਵੂਖ ਕੇ ਪਾ ਲੈਂਦੇ ਹੁੰਦੇ ਨੇ, ਤੇ ਉਹ ਨਾਲੇ ਪੈਸੇ ਲੱਗ ਜਾਂਦੇ ਆ ਦੋਸਤੋ, ਨਾਲੋਂ ਨਾਲੇ ਲੁੱਕ ਨਹੀਂ ਬਣਦੀ ਕੋਠੀ ਦੀ, ਉਹ ਗੱਲ ਨਹੀਂ ਬਣਦੀ। ਤੇ ਕੋਠੀ ਤੁਹਾਨੂੰ ਦਿਖਾਉਣੇ ਆ ਅੰਦਰੋਂ, ਬਹੁਤ ਸੋਹਣੀ ਤਿਆਰ ਕੀਤੀ ਹੋਈ ਕੋਠੀ ਹੈ ਇਹ। ਇਹ ਦੇਖੋ, ਫਰੰਟ ਤੇ ਜਗ੍ਹਾ ਛੱਡੀ ਹੋਈ ਹੈ ਇੰਨੀ ਬਾਈ ਨੇ। ਪੌੜੀ ਚੜ੍ਹ ਕੇ ਇੱਥੇ ਮੋਟਰ ਵਾਲੀ ਜਗ੍ਹਾ ਕੀ, ਮੋਟਰ ਲੱਗੀ ਹੋਈ ਹੈ ਤੇ ਵਾਸ਼ ਬੇਸਿਨ ਵਗੈਰਾ, ਤੇ ਨੀਚੇ ਟਾਈਲ ਵਗੈਰਾ ਲੱਗੀ ਹੋਈ ਹੈ ਤਾਂ ਕਿ ਪਾਣੀ ਦੀ ਸਿੱਲ ਨਾ ਚੜ੍ਹੇ ਕੰਧ ਨੂੰ। ਤੇ ਇਹ ਸਟੋਨ ਚੜਾਇਆ ਹੋਇਆ ਧੁਰ ਤੱਕ ਸੈਂਟਰ ਦੇ ਵਿੱਚ। ਇਹ ਪੋਰਚ ਦੋਸਤੋ, ਗੱਡੀ ਦਾ ਪੋਰਚ ਆ, ਕਾਫੀ ਲੰਬਾ ਪੋਰਚ ਹੈਗਾ ਇਹ। ਤੇ ਫਰੰਟ ਤੇ ਵਿੰਡੋ ਆ ਗਈ ਜੋ ਡਰਾਇੰਗ ਰੂਮ ਦੀ ਆ ਗਈ। ਤੇ ਆ ਜਾਓ, ਮੇਨ ਗੇਟ ਐਂਟਰ ਹੁੰਨੇ ਆਪਾਂ। ਬਹੁਤ ਹੀ ਜ਼ਿਆਦਾ ਸਖਤ ਦਰਵਾਜ਼ੇ ਲੱਗੇ ਹੋਏ ਨੇ। ਫਸਟ ਤੇ ਵਾਸ਼ਰੂਮ ਹੈਗਾ ਜੋ ਕਿ ਲੋਬੀ ਨਾਲ ਅਟੈਚ ਹੈ, ਕਾਮਨ ਵਾਸ਼ਰੂਮ ਬਣਾਇਆ ਹੋਇਆ ਬਾਈ ਨੇ। ਤੇ ਅੱਗੇ ਲੋਬੀ ਦੇ ਵਿੱਚ ਨਾਲ ਹੀ ਰਾਈਟ ਸਾਈਡ ਤੇ ਬੈੱਡਰੂਮ ਆ ਦੋਸਤੋ। ਆ ਵਿਖਾਉਣਾ ਤੁਹਾਨੂੰ ਬੈੱਡਰੂਮ, ਜੋ ਕਿ ਬਾਰਾਂ ਬਾਏ ਤੇਰਾਂ ਸਕੁਅਰ ਫੁੱਟ ਦਾ ਇਹ ਬੈੱਡਰੂਮ ਬਣਿਆ ਹੋਇਆ, ਵਿੱਚ ਕੱਪ ਬੋਰਡ ਵਗੈਰਾ ਆ ਵੇਖੋ, ਤੇ ਡਾਊਨ ਸੀਲਿੰਗ ਵਗੈਰਾ ਨਾਲ ਦੀ ਕੱਪ ਬੋਰਡ ਦੇ ਕਰਵਾਈ ਹੋਈ ਹੈ। ਬਹੁਤ ਹੀ ਜ਼ਿਆਦਾ ਵਧੀਆ ਕਨਸੈਪਟ ਦਿੱਤਾ ਹੋਇਆ ਰੂਮ ਨੂੰ, ਬਹੁਤ ਹੀ ਜ਼ਿਆਦਾ ਕਲਰ ਨੇ ਪਿਆਰੇ। ਤੇ ਇਸ ਦੇ ਨਾਲ ਹੀ ਇੱਕ ਵਾਸ਼ਰੂਮ ਵੀ ਅਟੈਚ ਹੈਗਾ ਬੈੱਡਰੂਮ ਦੇ ਨਾਲ। ਓਕੇ, ਆ ਜਾਓ। ਇਹ ਆ ਗਈ ਲੋਬੀ ਦੋਸਤੋ, ਕਾਫੀ ਖੁੱਲ੍ਹੀ ਵਧੀਆ ਲੋਬੀ ਹੈਗੀ। ਤੇ ਇਹ ਸਿਰਫ ਲੱਕੜ ਦਾ, ਲੱਕੜ ਵਾਲੇ ਬਾਈ ਹੋਰਾਂ ਨੇ, ਮਿਸਤਰੀ ਨੇ ਇੱਕ ਦੀਵਾਰ ਲਾਈ ਹੋਈ ਹੈਗੀ ਲੱਕੜ ਦੀ, ਜਿਹਦੇ ਵਿੱਚ ਇੱਕ ਸ਼ੋ ਪੀਸ ਬਣਾਏ ਹੋਏ ਨੇ ਜਿੱਥੇ ਆਪਾਂ ਚੀਜ਼ਾਂ ਵਗੈਰਾ ਰੱਖ ਸਕਦੇ ਹਾਂ। ਦੇਖੋ, ਟਰੋਫੀਆਂ ਵਗੈਰਾ ਪਈਆਂ ਨੇਗੀਆਂ ਤੇ ਇੱਕ ਪਰਦਾ ਕੀਤਾ ਬਸ, ਉੱਦਾਂ ਖੁੱਲ੍ਹਾ ਬਾਹਰ ਸੀਗਾ ਇਸ ਡਰਾਇੰਗ ਰੂਮ ਦਾ। ਤੇ ਡਰਾਇੰਗ ਰੂਮ ਦੇ ਨਾਲ ਹੀ ਬੈਕ ਸਾਈਡ ਤੇ ਅੱਗੇ ਬੈੱਡਰੂਮ ਬਣਿਆ ਹੋਇਆ ਇਹ। ਆ ਦੇਖੋ, ਪੀਓਪੀ ਕਰਾ ਕੇ ਕਿੰਨੇ ਪਿਆਰੇ ਕਲਰ ਕੀਤੇ ਹੋਏ ਨੇ। ਤੇ ਉਸ ਦੇ ਬੈਕ ਸਾਈਡ ਤੇ ਜਿੰਨੀ ਕੁ ਫਰੰਟ ਤੇ ਜਗ੍ਹਾ ਛੱਡੀ ਹੋਈ ਹੈ, ਉਨੀ ਕੁ ਬੈਕ ਸਾਈਡ ਤੇ ਜਗ੍ਹਾ ਛੱਡੀ ਹੋਈ ਹੈ, ਜੋ ਕਿ ਚਾਨਣ ਵਾਸਤੇ ਉੱਪਰ ਗਰਿੱਲ ਪਾਈ ਹੋਈ ਹੈ। ਨੀਚੇ ਸਾਰੇ ਤੇ ਟਾਇਲ ਚੜਾਈ ਹੋਈ ਹੈ। ਇੱਥੇ ਟੂਟੀਆਂ ਵਗੈਰਾ, ਆਮ ਵਾਸ਼ਿੰਗ, ਕੱਪੜੇ ਕੁੱਪੜੇ ਧੋਣ ਵਾਸਤੇ ਜਗ੍ਹਾ ਛੱਡੀ ਹੋਈ ਹੈ ਦੋਸਤੋ। ਤੇ ਬੈਕ ਆ ਦਿਖਾਉਣੇ ਆਪਾਂ ਨੂੰ, ਨਾਲ ਹੀ ਉਸ ਬੈੱਡਰੂਮ ਦੇ ਰਾਈਟ ਸਾਈਡ ਤੇ ਇਹ ਕਿਚਨ, ਕਿਚਨ ਦੇ ਵਿੱਚ ਹੀ ਇਹ ਸਟੋਰ ਦਿੱਤਾ ਹੋਇਆ ਇੱਕ ਫਰੰਟ ਤੇ। ਆ ਵੇਖੋ, ਇਹ ਸਟੋਰ ਬਣਾ ਕੇ ਇਹ ਲੰਬਾ ਰਸਤਾ ਜੋ ਕਿਚਨ ਨੂੰ ਜਾ ਰਿਹਾ, ਸਟੋਰ ਦੇ ਬੈਕ ਸਾਈਡ ਤੇ ਇੱਧਰ ਕਿਚਨ ਕੱਢੀ ਹੋਈ ਹੈਗੀ।
ਆ ਵੇਖੋ, ਤੁਸੀਂ ਵੇਖ ਸਕਦੇ ਹੋ ਜੋ ਕਿ ਇਹ ਕਿਚਨ ਹੈ, ਥੋੜੀ ਦੂਸਰੇ ਬੈੱਡਰੂਮ ਤੋਂ ਲੰਬਾ ਆ ਗਿਆ ਇਹ ਏਰੀਆ, ਕਿਉਂਕਿ ਉਧਰ ਖੁੱਲੀ ਜਗ੍ਹਾ ਛੱਡਤੀ ਮਗਰ ਉਹੀ, ਤੇ ਇੱਧਰ ਸਟੋਰ ਕੱਢਤਾ ਮੂਰੇ ਦੋਸਤੋ। ਤੇ ਉੱਪਰ ਚੱਲਦੇ ਹਾਂ, ਪੌੜੀ ਚੜ੍ਹ ਕੇ ਆਪਾਂ ਉੱਪਰੋਂ ਵੀ ਵਿਖਾਉਣੇ ਆ ਤੁਹਾਨੂੰ। ਆ ਵੇਖੋ ਕਿੰਨੀ ਵਧੀਆ ਟਾਈਲ ਲੱਗੀ ਹੋਈ ਹੈਗੀ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਸਜਾਈ ਹੋਈ ਕੋਠੀ ਹੈਗੀ। ਬਹੁਤ ਹੀ ਸੋਹਣੀ ਕੋਠੀ ਹੈ ਦੋਸਤੋ, ਬਹੁਤ ਵਧੀਆ ਡਿਜ਼ਾਈਨ ਹੈ ਕੋਠੀ ਦਾ। ਜਿੱਥੇ ਆਪਾਂ ਨੂੰ ਰੂਮ ਚਾਹੀਦੇ ਆ, ਵਧੀਆ ਪੂਰਾ ਵਧੀਆ ਕਨਸੈਪਟ ਹੈਗਾ ਬਿਲਕੁਲ। ਆ ਵੇਖੋ ਝੂਮਰ ਲਾਇਆ ਹੋਇਆ ਛੋਟਾ ਜਿਹਾ ਤੇ ਪੀਓਪੀ ਕਰਾ ਕੇ ਝੂਮਰ ਲੱਗਿਆ ਹੋਇਆ, ਜੋ ਕਿ ਬਹੁਤ ਹੀ ਸਜ ਰਿਹਾ ਹੈ। ਇਹ ਪੌੜੀ ਵਾਲੀ ਜਗ੍ਹਾ ਦੇ ਨੀਚੇ ਹੈਗਾ, ਡਿਊਪਲੈਕਸ ਹੈ ਥੋੜੀ ਕੋਠੀ, ਜ਼ਿਆਦਾ ਨਹੀਂ ਹੈਗੀ, ਤਾਂ ਕਿ ਨੈਚੁਰਲ ਲਾਈਟ ਪੈਂਦੀ ਰਹੇ ਦੋਸਤੋ। ਤੇ ਇਹ ਉੱਪਰ ਇੱਕ ਬੈੱਡਰੂਮ, ਜੋ ਕਿ ਫਰੰਟ ਵਾਲੇ ਬੈੱਡਰੂਮ ਦੇ ਉੱਪਰ ਹੀ ਬੈੱਡਰੂਮ ਬਣਿਆ ਹੋਇਆ ਇਹ, ਲੈਫਟ ਸਾਈਡ ਤੇ ਪੌੜੀ ਚੜ੍ਹਨ ਸਾਰ, ਤੇ ਉਸ ਦੇ ਵਿੱਚ ਇੱਕ ਵਾਸ਼ਰੂਮ ਅਟੈਚ ਹੈ। ਆ ਵੇਖੋ ਇਹ ਫਰੰਟ ਤੇ ਜੋ ਕਿ ਥੋੜਾ ਜਿਹਾ ਇੱਕ ਐਲੀਵੇਸ਼ਨ ਦਿੱਤਾ ਹੋਇਆ ਹੈਗਾ, ਜਗ੍ਹਾ ਛੱਡੀ ਹੋਈ ਆ ਥੋੜੀ ਜਿਹੀ ਵਾਲ ਪਿੱਛੇ ਕਰਕੇ ਤੇ ਕਾਲਮ ਵਗੈਰਾ ਲਾ ਕੇ, ਜੋ ਕਿ ਇੱਕ ਕਲਾਸੀਕਲ ਲੁੱਕ ਦਾ ਡਿਜ਼ਾਈਨ ਦਿੱਤਾ ਦੋਸਤੋ। ਆਜੋ ਬੈਕ ਚੱਲਦੇ ਹਾਂ। ਇਹ ਇੱਕ ਬੈੱਡਰੂਮ ਜੋ ਕਿ ਨੀਚੇ ਵਾਲੇ ਫਰੰਟ ਵਾਲੇ ਬੈੱਡਰੂਮ ਦੇ ਉੱਪਰ ਬਣਿਆ ਹੋਇਆ, ਤੇ ਇਹ ਜੋ ਕਿ ਆਪਾਂ ਫਰੰਟ ਵਾਲਾ ਨੀਚੇ ਵਾਲਾ ਪੋਰਚ ਦੇਖਿਆ ਸੀ, ਉਹ ਥੋੜਾ ਨਾ ਦੋ ਤਿੰਨ ਫੁੱਟ ਨੀਵਾਂ ਸੀਗਾ ਆਮ ਆਪਣੀ ਲੋਬੀ ਤੋਂ, ਤੇ ਉਸੇ ਤਰ੍ਹਾਂ ਸੈਕੰਡ ਪੋਰਚ ਆ ਜਿਹੜਾ ਇਹ ਇਹ ਵੀ ਦੋਸਤੋ ਨੀਵਾਂ ਰੱਖਿਆ ਹੋਇਆ ਆਮ ਆਪਣੀ ਕੋਠੀ ਦੇ ਸੈਕੰਡ ਪੋਰਸ਼ਨ ਤੋਂ। ਉਹ ਦੇਖੋ ਦੋ ਪੌੜੀਆਂ, ਦੋ ਸਟੈਪ ਰੱਖੇ ਹੋਏ ਨੇਗੇ, ਉਹ ਵੇਖ ਸਕਦੇ ਹੋ ਤੁਸੀਂ, ਦੋ ਸਟੈਪ, ਇਹ ਨੀਵਾਂ ਨੀਚੇ ਵਾਲਾ ਵੀ ਤੇ ਇਹ ਸੈਕੰਡ ਪੋਰਸ਼ਨ ਵਾਲਾ ਪੋਰਚ ਵੀ। ਇਹ ਬਹੁਤ ਹੀ ਜ਼ਿਆਦਾ ਅਟਰੈਕਟਿਵ ਲੁੱਕ ਦਿੰਦਾ ਕੋਠੀ ਨੂੰ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਦਿੰਦਾ ਕੋਠੀ ਨੂੰ ਦੋਸਤੋ। ਤੇ ਇਹ ਟਾਇਲ ਕਿੰਨੀ ਸੋਹਣੀ ਟਾਇਲ ਲੱਗੀ ਹੋਈ ਹੈ ਬਿਲਕੁਲ। ਤੇ ਇਹ ਲੋਬੀ ਆ ਗਈ, ਸੈਕੰਡ ਪੋਰਸ਼ਨ ਤੇ ਲੋਬੀ ਆ ਇਹ। ਤੇ ਇੱਧਰ ਬਾਬੇ ਦੀ ਫੋਟੋ ਲਗਾ ਰੱਖੀ ਹੈਗੀ, ਜੋ ਕਿ ਜਗ੍ਹਾ ਬਚੀ ਹੋਈ ਹੈਗੀ ਪੌੜੀ ਦੇ ਨਾਲ। ਤੇ ਇਹ ਬੈਕ ਸਾਈਡ ਜੋ ਕਿ ਓਪਨ ਏਰੀਆ ਛੱਡਿਆ ਹੋਇਆ ਦੋਸਤੋ, ਦੋਨੇ ਬੈੱਡਰੂਮਾਂ ਵਾਲਾ, ਸਿਰਫ ਲੋਬੀ ਲੋਬੀ ਛੱਤੀ ਹੋਈ ਆ। ਜੋ ਕਿ ਮਗਰ ਬੈੱਡਰੂਮ ਤੇ ਕਿਚਨ ਸੀਗੇ, ਉਹ ਸਾਰਾ ਏਰੀਆ ਓਪਨ ਆ ਬਾਈ ਦਾ ਬੈਕ ਸਾਈਡ ਤੋਂ। ਤੇ ਉੱਪਰ ਦਿਖਾ ਦਿੰਦੇ ਆ ਤੁਹਾਨੂੰ, ਉੱਪਰ ਸਿਰਫ ਟੈਂਕੀ ਦੀ ਛੱਤ ਹੈਗੀ, ਟੈਂਕੀ ਛੱਤੀ ਹੋਈ ਹੈ। ਤੇ ਥੋੜਾ ਜਿਹਾ ਜੋ ਕਿ ਪੋਰਚ ਸੀਗੇ ਆਪਣੇ ਨੀਵੇਂ ਰੱਖੇ ਹੋਏ ਨੇ ਦੋ ਤਿੰਨ ਫੁੱਟ, ਉਸੇ ਤਰ੍ਹਾਂ ਇੱਕ ਨੀਵੀਂ ਜਗ੍ਹਾ ਬਣਾਈ ਹੋਈ ਆ ਉੱਪਰ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ, ਉਹ ਵੇਖ ਸਕਦੇ ਹੋ ਤੁਸੀਂ। ਉਸ ਦੇ ਵਿੱਚ ਕੀ ਹੈ, ਟੂਟੀ ਵਗੈਰਾ ਪਾਣੀ ਵਗੈਰਾ ਵੀ ਛੱਡਿਆ ਜਾ ਸਕਦਾ, ਜੇਕਰ ਆਪਾਂ ਪੂਲ ਵਗੈਰਾ ਬਣਾਉਣਾ ਉਹ ਬਣ ਸਕਦਾ ਟਾਇਲ ਵਗੈਰਾ ਚੜ੍ਹਾ ਕੇ। ਤੇ ਜੋ ਸਾਈਡ ਤੇ ਜਗ੍ਹਾ ਛੱਡੀ ਹੋਈ ਹੈਗੀ, ਛੋਟੀਆਂ ਛੋਟੀਆਂ ਖਾਲੀਆਂ ਬਣਾਈਆਂ ਹੋਈਆਂ ਨੇ ਜੋ ਸਲੈਬ ਪਾ ਕੇ, ਇਹ ਦੋਸਤੋ ਬੂਟਿਆਂ ਵਾਸਤੇ ਹੈ, ਜੋ ਕਿ ਮਿੱਟੀ ਵਗੈਰਾ ਪਾ ਕੇ ਵਿੱਚ ਆਪਾਂ ਬੂਟੇ ਲਗਾ ਸਕਦੇ ਹਾਂ। ਇਹ ਵੇਖ ਸਕਦੇ ਹੋ ਤੁਸੀਂ ਇਹ ਜਗ੍ਹਾ ਤੇ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਕੋਠੀ ਸਜਾਈ ਹੋਈ ਹੈ ਦੋਸਤੋ।
ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਹਰ ਰੋਜ਼ ਨਵੀਂ ਕੋਠੀ ਦੀ ਵੀਡੀਓ ਵੇਖਣ ਵਾਸਤੇ ਆਪਣੇ ਚੈਨਲ Punjab Pb ਇਕੱਤੀ ਨੂੰ ਸਬਸਕ੍ਰਾਈਬ ਜਰੂਰ ਕਰਿਓ। ਹਰ ਰੋਜ਼ ਆਪਾਂ ਨਵੀਂ ਕੋਠੀ ਦੀ ਵੀਡੀਓ ਲੈ ਕੇ ਆਉਣੇ ਆ ਤੁਹਾਡੇ ਲਈ, ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਸਕੇ। ਕਿਸੇ ਨੂੰ ਐਲੀਵੇਸ਼ਨ ਵਗੈਰਾ ਪਤਾ ਲੱਗ ਜਾਂਦਾ ਹੁੰਦਾ ਦੋਸਤੋ, ਕਿਸੇ ਨੇ ਕੋਈ ਰੂਮ ਐਡਜਸਟ ਕਰਨਾ ਹੁੰਦਾ। ਸੋ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਦੋਸਤੋ। ਧੰਨਵਾਦ ਜੀ।